ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਵਡਹੰਸ ਮਹੱਲਾ ਤੀਜਾ। ਰਤਨ ਪਦਾਰਥ ਵਣਜੀਐ ਸਤਿਗੁਰ ਦੀਆ ਬੁਝਾਈ ਰਾਮ। ਲਾਹਾ ਲਾਭ ਹਰ ਭਗਤ ਹੈ, ਗੁਣ ਮੈਂ ਗੁਣੀ ਸਮਾਈ ਰਾਮ। ਰਤਨ ਪਦਾਰਥ ਵਣਜੀਐ ਸਤਿਗੁਰ ਦੀਆ ਬੁਝਾਈ ਰਾਮ। ਲਾਹਾ ਲਾਭ ਹਰ ਭਗਤ ਹੈ, ਗੁਣ ਮੈਂ ਗੁਣੀ ਸਮਾਈ ਰਾਮ। ਗੁਣ ਮੈਂ ਗੁਣੀ ਸਮਾਏ ਜਿਸ ਆਪ ਬੁਝਾਏ, ਲਾਹਾ ਭਗਤ ਸਹਿ ਸਾਰੇ। ਬਿਨ ਭਗਤੀ ਸੁਖ ਨਾ ਹੋਈ ਦੂਜੇ ਪਤ ਖੋਏ, ਗੁਰਮਤਿ ਨਾਮ ਆਧਾਰੇ। ਵਖਰ ਨਾਮ ਸਦਾ ਲਾਭ ਹੈ, ਜਿਸਨੂੰ ਏਕ ਵਪਾਰ ਲਾਏ। ਰਤਨ ਪਦਾਰਥ ਵਣਜੀਐ ਜਾਂ ਸਤਿਗੁਰ ਦੇ ਬੁਝਾਏ। ਮਾਇਆ ਮੋਹ ਸਭ ਦੁੱਖ ਹੈ, ਖੋਟਾ ਏਉ ਵਾਪਾਰਾ ਰਾਮ। ਕੂੜ ਬੋਲ ਬਿਖ ਖਾਵਣੀ ਬੋਬ ਦੇ ਵਿਕਾਰਾ ਰਾਮ। ਬੋਬ ਦੇ ਵਿਕਾਰਾ ਸਹਿਸਾ ਏਉ ਸੰਸਾਰਾ, ਬਿਨ ਨਾਵੈ ਪਤ ਖੋਏ। ਪੜ ਪੜ ਪੰਡਤ ਵਾਦ ਵਖਾਣੇ, ਬਿਨ ਬੂਝੇ ਸੁਖ ਨਾ ਹੋਏ। ਆਵਣ ਜਾਣਾ ਕਦੇ ਨ ਚੁਕੈ, ਮਾਇਆ ਮੋਹ ਪਿਆਰਾ। ਮਾਇਆ ਮੋਹ ਸਭ ਦੁੱਖ ਹੈ, ਖੋਟਾ ਏਉ ਵਾਪਾਰਾ। ਖੋਟੇ ਖਰੇ ਸਭ ਪਰਖੀਐਨ, ਤਿਤ ਸੱਚੇ ਕੇ ਦਰਬਾਰਾ ਰਾਮ। ਖੋਟੇ ਦਰਗਹਿ ਸੁੱਟੀਐਨ, ਊਬੇ ਕਰਨ ਪੁਕਾਰਾ ਰਾਮ। ਊਬੇ ਕਰਨ ਪੁਕਾਰਾ ਮੁਗਧ ਗਵਾਰਾ, ਮਨ ਮੁਖ ਜਨਮ ਗਵਾਇਆ।
ਵਿਖਿਆ ਮਾਇਆ ਜਿਨ ਜਗਤ ਭੁਲਾਇਆ, ਸਾਚਾ ਨਾਮ ਨ ਪਾਇਆ। ਮਨਮੁਖ ਸੰਤਾਂ ਨਾਲ ਵੈਰ ਕਰ ਦੁੱਖ ਕਟੇ ਸੰਸਾਰਾ। ਖੋਟੇ ਖਰੇ ਪਰਖੀਐਨ ਤਿਤ ਸੱਚੈ ਦਰਬਾਰਾ ਰਾਮ।
ਵਾਹਿਗੁਰੂ।
ਆਪ ਕਰੇ ਕਿਸ ਆਖੀਐ, ਹੋਰ ਕਰਨਾ ਕਿਛੂ ਨ ਜਾਈ ਰਾਮ। ਜਿਤ ਭਾਵੈ ਤਿਤ ਲਾਏ ਸੇ, ਜਿਉ ਤਿਸ ਦੀ ਵਡਿਆਈ ਰਾਮ। ਜਿਉ ਤਿਸ ਦੀ ਵਡਿਆਈ ਆਪ ਕਰਾਈ, ਵਰਿਆਮ ਨ ਫੂਸੀ ਕੋਏ। ਜਗ ਜੀਵਨ ਦਾਤਾ ਕਰਮ ਵਿਧਾਤਾ, ਆਪੇ ਬਖਸ਼ੇ ਸੋਏ। ਗੁਰ ਪ੍ਰਸਾਦੀ ਆਪ ਗਵਾਈਏ, ਨਾਨਕ ਨਾਮ ਪਤ ਪਾਏ।
ਸੱਚ।
ਆਪ ਕਰੇ ਕਿਸ ਆਖੀਐ, ਹੋਰ ਕਰਨਾ ਕਿਛੂ ਨ ਜਾਏ। ਗੁਰ ਪ੍ਰਸਾਦੀ ਆਪ ਗਵਾਈਏ, ਨਾਨਕ ਨਾਮ ਪਤ ਪਾਏ। ਆਪ ਕਰੇ ਕਿਸ ਆਖੀਐ, ਹੋਰ ਕਰਨਾ ਕਿਛੂ ਨ ਜਾਏ।
ਵਾਹਿਗੁਰੂ ਸੱਚਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ। ਵਾਹਿਗੁਰੂ ਮਾਲਕ ਸੱਚਾ।